ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਚੌਲਾਂਗ ਟੋਲ ਪਲਾਜ਼ਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਇੱਕ ਵਾਰ ਮੁੜ ਕਿਸਾਨਾਂ ਵੱਲੋਂ ਟੋਲ ਪਲਾਜ਼ਾ ਬੰਦ ਕਰਵਾ ਦਿੱਤਾ ਗਿਆ ਤੇ ਉੱਥੋਂ ਗੱਡੀਆਂ ਨੂੰ ਮੁਫਤ ਲੰਘਾਇਆ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਕੇਂਦਰ ਦੀ ਭਾਜਪਾ ਸਰਕਾਰ ਵਿਰੁੱਧ ਵੀ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ। ਸੋ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਟੋਲ ਨੂੰ ਬੰਦ ਕਰਵਾਉਣ ਤੋਂ ਬਾਅਦ ਉੱਥੋਂ ਗੱਡੀਆਂ ਨੂੰ ਮੁਫਤ ਵਿੱਚ ਲੰਘਾਇਆ ਜਾ ਰਿਹਾ ਹੈ ਤੇ ਨਾਲ ਹੀ ਕਿਸਾਨ ਭਾਈਚਾਰੇ ਵੱਲੋਂ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਕਿਸਾਨਾਂ ਨੇ ਦੱਸਿਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰੰਤੂ ਪੰਜਾਬ ਹਰਿਆਣਾ ਬਾਰਡਰ ਤੇ ਭਾਜਪਾ ਸਰਕਾਰ ਦੇ ਇਸ਼ਾਰੇ ਤੇ ਪੁਲਿਸ ਵੱਲੋਂ ਜਿਸ ਤਰ੍ਹਾਂ ਦਾ ਤਸ਼ੱਦਦ ਕਿਸਾਨਾਂ ਤੇ ਢਾਇਆ ਗਿਆ, ਉਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਤੇ ਇਸ ਤਰ੍ਹਾਂ ਨਾਲ ਕੇਂਦਰ ਦੀ ਹੈਂਕੜਬਾਜ਼ ਮੋਦੀ ਸਰਕਾਰ ਨੇ ਕਿਸਾਨ ਅਤੇ ਆਮ ਲੋਕਾਂ ਦੇ ਵਿਰੋਧੀ ਹੋਣ ਦਾ ਸਬੂਤ ਪੇਸ਼ ਕੀਤਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਕਿਸਾਨਾਂ ਤੇ ਜ਼ਬਰ ਜ਼ੁਲਮ ਢਾਉਣ ਦੀ ਕੋਈ ਹੱਦ ਨਹੀਂ ਛੱਡੀ ਤੇ ਪੰਜਾਬੀਆਂ ਨਾਲ ਕੇਂਦਰ ਦਾ ਇਸ ਤਰ੍ਹਾਂ ਦਾ ਵਤੀਰਾ ਕਿਸੇ ਵੀ ਸੂਰਤ ਵਿੱਚ ਭੁਲਾਇਆ ਨਹੀਂ ਜਾ ਸਕਦਾ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਂਝਾ ਸੰਘਰਸ਼ ਮੋਰਚਾ ਕਿਸਾਨਾਂ ਦੀਆਂ ਜਥੇਬੰਦੀਆਂ ਸੱਦੇ ਦੇ ਉੱਪਰ ਅਸੀਂ ਖੜੇ ਹਾਂ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਚੌਲਾਂਗ ਟੋਲ ਤੇ। ਇਹ ਟੋਲ ਪਲਾਜ਼ਾ ਉਹ ਟੋਲ ਪਲਾਜ਼ਾ ਆ, ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਜਿੱਥੇ 15 ਦਸੰਬਰ ਤੋਂ 15 ਜਨਵਰੀ 2022 ਨੂੰ ਇਹ ਟੋਲ ਪਲਾਜ਼ਾ ਮੁਕੰਮਲ ਤੌਰ ਤੇ ਬੰਦ ਕਰਨਾ ਸੀ ਤੇ ਇੱਥੋਂ ਦੇ ਜਿਹੜੇ ਵੀਰ ਨੇ, ਜਿਹੜੇ ਇੱਥੋਂ ਦੇ ਸਟਾਫ ਨੇ, ਉਹਨਾਂ ਨਾਲ ਕਾਫੀ ਹੱਥੋਂ ਪਾਈ ਹੋਈ ਸੀ ਤੇ ਅੱਜ ਉਹੀ ਹੈ ਟੋਲ ਪਲਾਜ਼ਾ ਫਿਰ 2 ਸਾਲ ਬਾਅਦ ਉਸੇ ਟੋਲ ਤੇ ਆ ਕੇ ਖੜੇ ਆ ਤੇ ਇਹ ਜਿਹੜਾ ਟੋਲ ਪਲਾਜ਼ਾ ਆ, ਇਹਨੂੰ ਫ੍ਰੀ ਕਰ ਦਿੱਤਾ ਗਿਆ ਤੇ ਪੰਜਾਬ ਦੇ ਜਿੰਨੇ ਵੀ ਟੋਲ ਪਲਾਜ਼ੇ ਨੇ, ਸਾਰੀਆਂ ਜਥੇਬੰਦੀਆਂ ਵੱਲੋਂ ਉਹ ਫ੍ਰੀ ਕੀਤੇ ਗਏ ਨੇ। ਤੇ ਅਸੀਂ ਇਸ ਗੱਲ ਨੂੰ ਦੱਸਦੇ ਬੜਾ ਫਖਰ ਮਹਿਸੂਸ ਕਰਦੇ ਹਾਂ ਕਿ ਜਿੰਨੀਆਂ ਟੋਲ ਪਲਾਜ਼ੇ ਦੀਆਂ ਵੀ ਜਥੇ ਉਹਨਾਂ ਦੇ ਯੂਨੀਅਨਾਂ ਨੇ, ਲਾਡੀ ਜੀ ਨੇ, ਪੰਜਾਬ ਪ੍ਰਧਾਨ ਨੇ ਟੋਲ ਪਲਾਜ਼ਾ ਯੂਨੀਅਨ ਦੇ, ਉਹਨਾਂ ਦਾ ਪਟਿਆਲੇ ਤੋਂ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਬੰਦ ਦੇ ਸੱਦੇ ਦਾ ਸਮਰਥਨ ਦਿੱਤਾ ਤੇ ਆਪਣੇ ਟੋਲਾਂ ਨੂੰ ਫ੍ਰੀ ਕੀਤਾ। ਇਸੇ ਤਰ੍ਹਾਂ ਚੌਲਾਂਗ ਜਿਹੜਾ ਟੋਲ ਪਲਾਜ਼ਾ, ਉਹ ਵੀ ਫ੍ਰੀ ਕੀਤਾ ਗਿਆ ਹੈ। ਤੇ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਟੋਲ ਪਲਾਜ਼ੇ ਨੇ, ਜਿਹੜੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ, ਮਾੜੂ ਨੀਤੀਆਂ, ਕਿਸਾਨਾਂ ਤੇ ਮਜ਼ਦੂਰਾਂ ਨੂੰ ਕੁਚਲਣ ਦੀਆਂ ਨੀਤੀਆਂ ਨੂੰ ਲੈ ਕੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ। ਇੱਕ ਪਾਸੇ ਮੋਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਨੂੰ ਅਸੀਂ ਮੀਟਿੰਗ ਦੇ ਸੱਦੇ ਭੇਜ ਰਹੇ ਹਾਂ, ਤੇ ਦੂਜੇ ਪਾਸੇ ਇਹੀ ਸਰਕਾਰਾਂ ਸਾਡਿਆਂ ਭੈਣਾਂ ਭਰਾਵਾਂ ਦੇ ਉੱਪਰ ਤਸ਼ੱਦਦ ਢਾ ਰਹੀਆਂ, ਉਹਨਾਂ ਦੇ ਉੱਪਰ ਗੋਲੀਆਂ ਚਲਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ, ਰਬੜ ਦੀਆਂ ਗੋਲੀਆਂ ਚਲਾ ਰਹੀਆਂ। ਬਹੁਤ ਸਾਰੇ ਜਿਹੜੇ ਸਾਡੇ ਭਰਾ ਨੇ, ਉਹਨਾਂ ਨੂੰ ਫੱਟੜ ਕੀਤਾ ਗਿਆ। ਵਾਟਰ ਕੈਨਨ ਦੀ ਜਗ੍ਹਾ ਤੇ ਗੰਦਾ ਪਾਣੀ ਛੱਪੜਾਂ ਦਾ ਇਕੱਠਾ ਕਰਕੇ ਸਾਡਿਆਂ ਭਰਾਵਾਂ ਦੇ ਉੱਪਰ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾ ਰਹੀਆਂ। ਇਹ ਸਰਕਾਰ ਬਹੁਤ ਜ਼ਿਆਦਾ ਬੇਸ਼ਰਮੀ ਤੇ ਉਤਰ ਆਈ ਆ। ਪਰ ਅਸੀਂ ਇਸ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਨੇ, ਸਾਰੀਆਂ ਇੱਕ ਹੋ ਗਈਆਂ ਨੇ। ਭੁਲੇਖਾ ਨਾ ਰੱਖਿਓ ਕਿ ਜਥੇਬੰਦੀਆਂ ਦੋ ਫਾੜ ਹੋ ਗਈਆਂ। ਨਹੀਂ, ਜੋ ਵੀ ਪੰਜਾਬ ਦੀ ਅਗਵਾਈ ਇਸ ਜਥੇਬੰਦੀਆਂ ਦੇ ਕਰ ਰਹੇ ਨੇ ਆਗੂ, ਉਹਨਾਂ ਦੀ ਜੋ ਵੀ ਕਾਲ ਆਉਂਦੀ ਆ, ਸਾਂਝਾ ਸੰਘਰਸ਼ ਮੋਰਚਾ ਉਸ ਕਾਲ ਦੇ ਉੱਪਰ ਚੱਲੇਗਾ ਤੇ ਬੜੀ ਜਲਦ ਅਸੀਂ ਆਪਣੇ ਸਾਂਝਾ ਸੰਘਰਸ਼ ਮੋਰਚੇ ਵੱਲੋਂ ਦਿੱਲੀ ਨੂੰ ਵੀ ਕੂਚ ਕਰਾਂਗੇ ਤੇ ਜਿੰਨੀਆਂ ਵੀ ਜਥੇਬੰਦੀਆਂ ਔਰ ਜਿੰਨੇ ਵੀ ਲੋਕ ਨੇ ਤੁਹਾਡੇ ਚੈਨਲ ਦੇ ਰਾਹੀਂ ਸਾਨੂੰ ਦੇਖ ਸੁਣ ਰਹੇ ਨੇ, ਪਿਛਲੇ ਸਮੇਂ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ, ਲੋਕ ਆਪ ਮੁਹਾਰੇ ਨਿਕਲ ਕੇ ਆਏ ਸੀ ਤੇ ਅਸੀਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਸਾਡੇ ਕੋਲ ਉਹ ਸਮਾਂ ਆ ਕਿ ਜਿੱਥੇ ਅਸੀਂ ਉਹ ਤਿੰਨ ਜਿਹੜੇ ਕਾਲੇ ਕਾਨੂੰਨ ਰੱਦ ਕਰਵਾਏ ਸੀ ਤੇ ਸਰਕਾਰ ਨੇ ਆਪਣੇ ਮੂੰਹੋਂ ਹੀ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹਨਾਂ ਦੇ ਉੱਪਰ ਅੱਜ ਵੀ ਉਹ ਟਿਕੀ ਨਹੀਂ ਆ। ਸਾਡਾ ਸਾਰਿਆਂ ਦਾ ਸਾਥ ਹੋਏਗਾ ਤੇ ਅਸੀਂ ਇਸ ਸਰਕਾਰ ਨੂੰ ਨੱਥ ਪਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਕਿਸਾਨ ਉਹ ਸੜਕਾਂ ਤੇ ਨਾ ਉਤਰਨ, ਇਹੋ ਜਿਹੀ ਇਹਨਾਂ ਨੂੰ ਨੱਥ ਪਾਵਾਂਗੇ ਤੇ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ ਬੀਜੇਪੀ ਸਰਕਾਰ ਨੂੰ, ਅਗਰ ਇਹਨਾਂ ਨੇ ਕਿਸਾਨਾਂ ਦੇ ਉੱਪਰ ਜਿਹੜਾ ਆਪਣਾ ਜ਼ੁਲਮ ਕਰਨਾ ਬੰਦ ਨਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਡਾਕਟਰ ਸਾਹਿਬ, ਅੱਜ ਕਿਹਨਾਂ ਮੰਗਾਂ ਨੂੰ ਲੈ ਕੇ ਜਿਹੜਾ
ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਜਿਹੜਾ ਅੱਜ ਟੋਲ ਪਲਾਜ਼ਾ ਬੰਦ ਕੀਤਾ। ਤੁਹਾਨੂੰ ਪਤਾ ਹੀ ਆ ਸਾਰਾ ਕਿ ਜਿਹੜਾ ਦਿੱਲੀ ਅੰਦੋਲਨ ਕਰਦਿਆਂ ਸਾਨੂੰ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਸਾਡੇ ਕਿਸਾਨਾਂ ਦੇ ਮੂਹਰੇ ਕੰਧਾਂ ਕੱਢ ਦਿੱਤੀਆਂ ਗਈਆਂ, ਬੈਰੀਗੇਡ ਲਗਾ ਦਿੱਤੇ ਗਏ, ਸੂਲਾਂ ਲਾ ਦਿੱਤੀਆਂ ਗਈਆਂ ਔਰ ਨਾਲ ਦੀ ਨਾਲ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ। ਸੋ ਜਿਹੜਾ ਇਹ ਹਰਿਆਣਾ ਸਰਕਾਰ ਦਾ, ਖੱਟੜ ਸਰਕਾਰ ਦਾ ਰਵੱਈਆ ਜਿਹੜਾ ਆ, ਉਹ ਬਿਲਕੁਲ ਸਾਰਥਕ ਨਹੀਂ ਹੈਗਾ। ਹਰੇਕ ਜਥੇਬੰਦੀ ਦਾ, ਹਰੇਕ ਮੋਰਚੇ ਦਾ ਰਾਈਟ ਆ, ਹਰੇਕ ਪੋਲੀਟੀਕਲ ਪਾਰਟੀ ਦਾ ਰਾਈਟ ਆ, ਹਰੇਕ ਉਸ ਦੇਸ਼ ਵਾਸੀ ਦਾ ਰਾਈਟ ਆ ਜਿਹੜਾ ਇਸ ਭਾਰਤ ਦੇ ਵਿੱਚ ਰਹਿੰਦਾ, ਉਹ ਜੰਤਰ ਮੰਤਰ ਜਾ ਕੇ ਆਪਣਾ ਪ੍ਰੋਟੈਸਟ ਕਰ ਸਕਦਾ। ਤੇ ਫਿਰ ਰੋਕਾਂ ਕਾਹਤੋਂ? ਇਹ ਜੇ ਰੋਕਾਂ ਲਾਈਆਂ ਤੇ ਇਹ ਕੇਂਦਰ ਸਰਕਾਰ ਵੱਲੋਂ ਜਿਹੜਾ ਖੱਟੜ ਆ ਔਰ ਹਰਿਆਣੇ ਦਾ ਮੁੱਖ ਮੰਤਰੀ, ਉਹਦੇ ਵੱਲੋਂ ਲਾਈਆਂ ਗਈਆਂ। ਸੋ ਜੋ ਰੋਕਾਂ ਲਾ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਆਵਾਜਾਈ ਨੂੰ ਰੋਕਿਆ ਗਿਆ। ਕਿਸਾਨ ਨਹੀਂ ਚਾਹੁੰਦੇ, ਕਿਸਾਨ ਜਥੇਬੰਦੀਆਂ ਨਹੀਂ ਚਾਹੁੰਦੇ ਕਿ ਜਿਹੜਾ ਇਹਨਾਂ ਨੂੰ ਰਸਤਿਆਂ ਨੂੰ ਰੋਕਿਆ ਜਾਵੇ, ਪਰ ਸਰਕਾਰਾਂ ਨੇ ਉਹ ਕਰਕੇ ਦਿਖਾ ਦਿੱਤਾ ਆ, ਕਿਉਂਕਿ ਨੈਸ਼ਨਲ ਹਾਈਵੇ ਦੇ ਉੱਤੇ ਔਰ ਜਿਹੜਾ ਮੇਨ ਕੌਮੀ ਮਾਰਗ ਹੋਵੇ, ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਨੂੰ ਜੋੜਦਾ ਹੋਵੇ, ਸਰਹੱਦਾਂ ਨੂੰ ਜੋੜਦਾ ਹੋਵੇ, ਸੋ ਉਹਦੇ ਉੱਤੇ ਕੰਧਾਂ ਕੱਢ ਦੇਣੀਆਂ ਸਰਕਾਰ ਦੀ ਮੈਂ ਕਹਿੰਦਾ ਵੱਡੀ ਨਲਾਇਕੀ ਹੈ। ਸੋ ਅੱਜ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਆ, ਕਿਸਾਨ ਪਰੇਸ਼ਾਨ ਹੋ ਰਹੇ ਆ, ਜੋ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਆ ਉਹਦੇ ਖਿਲਾਫ ਜੋ ਕਿਸਾਨ ਅਸੀਂ ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਉਣਾ ਚਾਹੁੰਦੇ ਸੀ। ਦੇਖੋ, ਜਿਹੜੀ ਵਾਅਦਾ ਖਿਲਾਫੀ ਕੀਤੀ ਹੈ ਉਹ ਲਖੀਮਪੁਰ ਖੀਰੀ ਦੇ ਜਿਹੜੇ ਆ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਗੱਲ ਕੀਤੀ ਸੀ, ਗ੍ਰਹਿ ਰਾਜ ਮੰਤਰੀ ਜਿਹੜਾ ਉਹਨੂੰ ਉਹਦੇ ਪਦ ਤੋਂ ਹਟਾਉਣ ਦੀ ਗੱਲ ਕੀਤੀ ਸੀ। ਸੋ ਦੂਜੀ ਗੱਲ ਹੈ ਕਿ ਕਰਜ਼ ਮਾਫੀ ਦੀ ਮੰਗ ਉਹਦੇ ਵਿੱਚ ਆ, ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਦੀ ਜਿਹੜੀ ਮੰਗ ਆ ਉਹਦੇ ਵਿੱਚ ਆ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਮੰਗ ਉਹਦੇ ਵਿੱਚ ਰੱਖੀ ਗਈ ਹੈ, ਕਿਉਂਕਿ ਜੇ ਸਵਾਮੀਨਾਥਨ ਰਿਪੋਰਟ ਲਾਗੂ ਹੋ ਜਾਂਦੀ ਹੈ ਤੇ ਮੈਂ ਕਹਿੰਦਾ ਸਾਰੇ ਮਸਲੇ ਹੱਲ ਹੋ ਜਾਣੇ ਆ, ਕਾਫੀ ਮਸਲੇ ਜਿਹੜੇ ਹੱਲ ਹੋ ਜਾਣੇ ਆ, ਸਾਨੂੰ ਉਚਿਤ ਮੁੱਲ ਮਿਲ ਜਾਣਾ ਆ। ਸੋ ਜੇ ਉਚਿਤ ਮੁੱਲ ਮਿਲਦਾ ਆ, ਹੁਣ ਕੇਂਦਰ ਦੀ ਮੋਦੀ ਸਰਕਾਰ ਨੇ ਉਹਨਾਂ ਨੂੰ ਜਿਹੜਾ ਭਾਰਤ ਰਤਨ ਦਾ ਜਿਹੜਾ ਪੁਰਸਕਾਰ ਦੇ ਦਿੱਤਾ ਆ ਸਵਾਮੀਨਾਥਨ ਦੀ ਰਿਪੋਰਟ ਦੇ ਆਧਾਰ ਦੇ ਉੱਤੇ, ਸੋ ਉਹਨਾਂ ਨਾਲ ਨਵਾਜ ਦਿੱਤਾ। ਜੇ ਉਹਦੀਆਂ ਆਈਡੀਓਲੋਜੀ ਨੂੰ ਅਡਾਪਟ ਕਰਦੇ ਆ ਤੇ ਫਿਰ ਤੇ ਗੱਲ ਹੀ ਕੋਈ ਨਹੀਂ। ਆਈਡੀਓਲੋਜੀ ਉਹਦੀ ਅਡਾਪਟ ਕਰ ਲਈ ਆ, ਜੇ ਉਹ ਰਿਪੋਰਟ ਨੂੰ ਸਹੀ ਮੰਨਦੇ ਆ ਤੇ ਫਿਰ ਉਹਨੂੰ ਲਾਗੂ ਕਰਦੇ ਨੇ, ਫਿਰ ਰੌਲਾ ਕਾਹਦਾ ਆ? ਸੋ ਅਸੀਂ ਚਾਹੁੰਦੇ ਆ ਕਿ ਜਿਹੜੇ ਸਾਡੇ ਕਿਸਾਨ ਦਿੱਲੀ ਨੂੰ ਜਾ ਰਹੇ ਆ, ਉਹਨਾਂ ਤੇ ਰੁਕਾਵਟਾਂ ਨਾ ਕਰੋ, ਉਹਨਾਂ ਨੂੰ ਜ਼ਖਮੀ ਨਾ ਕਰੋ। 150-200 ਤੋਂ ਵੱਧ ਤਾਂ ਸਾਡਾ ਕਿਸਾਨ ਜ਼ਖਮੀ ਕਰ ਦਿੱਤਾ ਤੇ ਫਿਰ ਮਾਹੌਲ ਤੇ ਖਰਾਬ ਕਰਨ ਦੀ ਜਿਹੜੀ ਗੱਲ ਆ ਖੱਟਰ ਸਰਕਾਰ ਕਰ ਰਹੀ ਆ। ਇਹ ਤਣਾਅ ਦਾ ਮਾਹੌਲ ਨਾ ਬਣਾਵੇ ਸਰਕਾਰ। ਸੋ ਅੱਜ ਪੂਰੇ ਜਿਹੜਾ ਪੰਜਾਬ ਦੇ ਵਿੱਚ ਐਸਕੇਐਮ ਵੱਲੋਂ ਇਹ ਜਿਹੜੇ ਟੋਲ ਪਲਾਜ਼ੇ ਆ ਫ੍ਰੀ ਕਰ ਦਿੱਤੇ ਗਏ ਆ। ਇੱਕ ਸਿਰਫ ਇਹ ਟ੍ਰੇਲਰ ਦਿਖਾਇਆ ਉਹਨਾਂ ਨੂੰ। ਆਉਣ ਵਾਲੇ ਕੱਲ੍ਹ ਨੂੰ 16 ਫਰਵਰੀ ਨੂੰ ਪੂਰੇ ਭਾਰਤ ਜਿਹੜਾ ਪੂਰਾ ਭਾਰਤ ਬੰਦ ਕਰਾਂਗੇ, ਕਿਉਂਕਿ ਅੰਦੋਲਨ ਹਾਲੇ ਥੋੜੀਆਂ ਸਟੇਟਾਂ ਦੇ ਵਿੱਚ ਆ। ਅੰਦੋਲਨ ਪੂਰੇ ਭਾਰਤ ਦੇ ਵਿੱਚ ਇਹਨੂੰ ਜਿਹੜਾ ਆ ਉਹ ਫੈਲਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਜਿੱਤ ਯਕੀਨੀ ਹੋਊਗੀ।
ਜਿਹੜੀ ਕੰਡਿਆਲੀ ਤਾਰ ਲਗਾਈ ਹੈ, ਜਿਹੜੀ ਬੈਨ ਕੀਤੀ ਗਈ ਹੈ, ਜਿਹੜੀ ਬਾਰਡਰਾਂ ਦੇ ਉੱਤੇ ਲੱਗਦੀ, ਕਿਸਾਨਾਂ ਨੂੰ ਰੋਕਣ ਲਈ ਜਿਹੜੀ ਤਾਰ ਲਗਾਈ ਹੈ, ਕੀ ਉਹ ਜਾਇਜ਼ ਹੈ?
ਦੇਖੋ, ਨਸ਼ਾ ਤਾਂ ਇਹਨਾਂ ਤੋਂ ਰੁਕਿਆ ਨਹੀਂ ਪਾਕਿਸਤਾਨ ਤੋਂ, ਜਿਹੜਾ ਦੂਜੀਆਂ ਸਟੇਟਾਂ ਤੋਂ ਆਉਂਦਾ ਆ, ਤੇ ਕਿਸਾਨਾਂ ਨੂੰ ਰੋਕਣ ਵਾਸਤੇ ਜਿਹੜੇ ਪੂਰੇ ਦੇਸ਼ ਦਾ ਢਿੱਡ ਭਰਦੇ ਉਹਨਾਂ ਵਾਸਤੇ ਕੰਡਿਆਲੀ ਤਾਰ ਲਾਤੀ ਆ। ਸੋ ਕਹਿਣ ਤੋਂ ਭਾਵ ਹੈਗਾ ਕਿ ਇਹ ਮਾਹੌਲ ਕੀ ਹੈ? ਸ਼੍ਰੀਨਗਰ ਵਾਲਾ ਮਾਹੌਲ ਬਣਾ ਕੇ ਬੈਠੇ ਆ। ਇਹ ਸਾਨੂੰ ਪਾਕਿਸਤਾਨੀ ਸਮਝਦੇ, ਸਾਨੂੰ ਉਗਰਵਾਦੀ ਸਮਝਦੇ ਆ। ਪਰਜੀਵੀ, ਅੰਦੋਲਨਜੀਵੀ, ਮਾਓਵਾਦੀ, ਖਾਲਿਸਤਾਨੀ ਨੇ ਤਾਂ ਪਹਿਲੇ ਅੰਦੋਲਨ 'ਚ ਕਹਿ ਤਾ ਸੀ, ਪਿਛਲੇ ਅੰਦੋਲਨ 'ਚ। ਤੋ ਸਾਬਤ ਕੀ ਕਰਨਾ ਚਾਹੁੰਦੇ ਆ? ਇਹ ਦੰਗੇ ਕਰਾਉਣਾ ਚਾਹੁੰਦੇ ਆ ਇਹ ਜਿਹੜਾ ਬਾਰਡਰ ਤੇ ਇਹ ਬੰਦ ਕਰਕੇ। ਸੋ ਮਾਹੌਲ ਨੂੰ ਅਸੀਂ ਕਹਿੰਦੇ ਆ ਸਾਰਥਕ ਕਰੇ, ਮਾਹੌਲ ਨੂੰ ਜਿਹੜਾ ਆ ਉਹ ਸ਼ਾਂਤ ਕਰੇ ਸਰਕਾਰ। ਟੇਬਲ ਤੇ ਬੈਠ ਕੇ ਗੱਲ ਕਰਨਾ ਚਾਹੁੰਦੀ, ਟੇਬਲ ਤੇ ਬੈਠ ਕੇ ਅੱਜ ਸ਼ਾਮ ਦੀ ਮੀਟਿੰਗ ਆ, ਦੇਖਦੇ ਆ, ਆਸ ਵੀ ਕਰਦੇ ਆ ਕਿ ਕੋਈ ਨਾ ਕੋਈ ਜਿਹੜਾ ਚੰਗਾ ਹੱਲ ਨਿਕਲ ਕੇ ਆਵੇ। ਕਿਸਾਨ ਆਪੋ ਆਪਣੇ ਘਰਾਂ ਨੂੰ ਜਾਣ, ਜਿਹੜੇ ਰਾਹਗੀਰ ਉਹਨਾਂ ਦਾ ਰਸਤਾ ਖੁੱਲੇ। ਸਾਰੇ ਲੋਕ ਪਰੇਸ਼ਾਨ ਹੋ ਰਹੇ ਆ, ਏਅਰਪੋਰਟ ਤੇ ਜਾਂਦੇ ਲੋਕਾਂ ਦੀਆਂ ਜਿਹੜੀਆਂ ਫਲਾਈਟਾਂ ਮਿਸ ਹੋ ਗਈਆਂ, ਸਾਰੀ ਸਰਕਾਰ ਦੀ ਨਲਾਇਕੀ ਆ।
ਕਿਤੇ ਨਾ ਕਿਤੇ ਦੇਖਣ ਚ ਆਇਆ ਜਿਹੜੇ ਕਾਨੂੰਨ ਤਾਂ ਰੱਦ ਕਰ ਦਿੱਤੇ ਗਏ, ਪਰ ਜਿਹੜੇ ਮਜ਼ਦੂਰ ਆ, ਮਜ਼ਦੂਰਾਂ ਦੀ ਮੰਗ ਇੱਕ ਵੀ ਨਹੀਂ ਮੰਨੀ ਗਈ ਤੱਕ, ਉਹਦੇ ਬਾਰੇ ਕੀ ਕਹਿਣਾ?
ਦੇਖੋ,
ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਜਿਹੜੇ ਮਜ਼ਦੂਰ ਕਮੇਟੀ ਨਾਲ ਕੰਧੇ ਦੇ ਨਾਲ ਕੰਧਾ ਜੋੜ ਕੇ ਜਿਹੜਾ ਇਹ ਸੰਘਰਸ਼ ਵਿੱਢਿਆ ਗਿਆ।
ਇਹ ਜਿਹੜਾ ਹੁਣ ਅਸੀਂ ਨਾ 16 ਭਾਰਤ ਬੰਦ ਕਰ ਰਹੇ ਹਾਂ, 16 ਨੂੰ ਭਾਰਤ ਬੰਦ ਕਰ ਰਹੇ, ਉਹਦੇ ਵਿੱਚ ਮਜ਼ਦੂਰਾਂ ਦੀਆਂ ਵੀ, ਹਿੱਟ ਐਂਡ ਰਨ ਕਾਨੂੰਨ ਜਿਹੜੀ ਆ ਡਰਾਈਵਰਾਂ ਤੇ ਉਹਦੀ ਵੀ ਆ, ਤੇ ਅਧਿਆਪਕਾਂ ਦੀਆਂ ਵੀ ਆ, ਜਿੰਨੀਆਂ ਵੀ ਟ੍ਰੇਡ ਜਥੇਬੰਦੀਆਂ ਸਾਰਿਆਂ ਦੀਆਂ ਮੰਗਾਂ ਜਿਹੜਾ ਮੰਗ ਚਾਰਟ ਅਸੀਂ ਬਣਾ ਲਿਆ ਆ। ਅਸੀਂ ਚਾਹੁੰਦੇ ਆ ਕਿ ਸਾਂਝਾ ਮੁੱਦਾ ਜਿਹੜਾ ਆ ਉਹ ਜਿਹੜਾ ਲੜਿਆ ਜਾਵੇ, ਤਾਂ ਉਹਦੇ ਵਾਸਤੇ ਜਿਹੜਾ ਪੂਰਾ ਡਿਮਾਂਡ ਚਾਰਟ ਬਣਾ ਲਿਆ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੀਆਂ ਮੰਗਾਂ ਨੂੰ ਜਿਹੜਾ ਧਿਆਨ 'ਚ ਰੱਖ ਕੇ ਅੰਦੋਲਨ ਜਿਹੜਾ ਲੜਿਆ ਜਾਊਗਾ।